ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਸਾਰਿਆਂ ਨੂੰ ਸਵਾਗਤ ਹੈ GSB vlogger channel ਵਿੱਚ ਗਾਇਸ। ਓਹੋ, ਨੂਰ ਭਾਈ ਡਰਾਈ ਫਰੂਟ ਖਵਾਉਂਦੇ ਹੋਏ। ਭਾਜੀ, ਇੰਨੀ ਮਾਇਆ ਕਿੱਥੋਂ ਆਈ ਆ? ਬਲੈਕ ਕਰਦੇ ਤੇ ਆਹ ਇਹਨੂੰ ਖਵਾ ਦੇ ਮਾਮਾ, ਇਹਨੇ ਡੋਲੇ ਬਣਾਉਣੇ ਆ।
ਆ ਇਹਨੂੰ ਖਵਾ ਦੇ। ਉਹ ਵੀ ਕੜ ਖਾ ਗਈ।
ਤਾਂ ਖਾ ਜਾਂਦੇ ਆ, ਦੱਸ ਇਹਦਾ ਕੀ ਆ?
ਨਹੀਂ, ਲੂਣ ਚੱਟ ਲੈ ਕੱਲਾ।
ਸੁੱਟ ਦੇ। ਚੱਲ ਕੋਈ ਗੱਲ ਨਹੀਂ, ਧੱਕਾ ਕੀਤਾ ਵਿਚਾਰੇ ਨਾਲ ਤੂੰ। ਤੇ ਮਿੱਤਰੋ, ਹੁਣ ਆਪਾਂ ਚੱਲੇ ਆ ਜਿਮ। ਹਰਮਨ ਨੂੰ ਕੀਤਾ ਫੋਨ, ਪਤਾ ਨਹੀਂ ਆਉਂਦਾ ਕਿ ਨਹੀਂ ਆਉਂਦਾ।
ਪੀਸ
ਨਹੀਂ ਵੱਡਾ ਉਹ ਕੱਲ ਮੇਰੇ ਨਾਲ ਗਿਆ ਜਿਮ ਲਾਉਣ, ਉਹਨੇ ਉਹ ਕੱਲ ਚੈਸਟ ਲਾਈ ਤੇ ਡੰਬਲ ਲਾਈ ਜਾਵੇ ਔਰ ਉਹ ਲਾਵੇ ਨਾ, ਕੀ ਇਹਨੂੰ ਆਂਦੇ ਆ, ਰੋਡ ਨਾ ਲਾਵੇ।
ਰੋਡ।
ਤੇ ਚੱਲਦੇ ਮਿੱਤਰੋ ਹੁਣ ਆਪਾਂ ਜਿਮ, ਤੁਹਾਨੂੰ ਮੈਂ ਦੱਸਦਾ ਜਿਮ ਯਾਰ ਹੀ। ਹਾਂਜੀ ਵੀ ਮਿੱਤਰੋ, ਹੁਣ ਮੈਂ ਆ ਚੁੱਕਿਆ ਵੀ ਜਿਮ ਤੋਂ ਘਰ, ਤੇ ਘਰ ਆ ਗਿਆ। ਹੁਣ ਮੈਂ ਖਾਣ ਲੱਗਾ ਰੋਟੀ ਪਾਣੀ ਤੇ ਬੰਨਦਾ ਦੂਜਾ ਪਰਨਾ, ਥੋੜਾ ਤਿਆਰ ਸ਼ਿਆਰ ਹੋਣਾ, ਫਿਰ ਚੱਲਦੇ ਆ ਮਿੱਤਰੋ ਆਪਾਂ ਸੈਂਟਰ। ਪਾਠ ਪੂਜਾ ਆਪਾਂ ਸਵੇਰ ਦੀ ਕਰ ਲਈ ਪੂਰੇ, ਹੁਣ ਵਿਹਲੇ ਆਪਾਂ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਮੈਂ ਹੋ ਚੁੱਕਾ ਰੈਡੀ ਸ਼ੈਡੀ ਪੂਰਾ ਇੱਕਦਮ ਓਕੇ, ਚੈੱਕ ਕਰੋ ਪੂਰਾ। ਤੇ ਮਿੱਤਰੋ, ਹੁਣ ਮੈਂ ਚੱਲਦਾ, ਚੈੱਕ ਕਰੋ ਪੂਰਾ ਥੱਲੇ। ਓਕੇ ਮਿੱਤਰੋ, ਤੇ ਹੁਣ ਚੱਲਦਾ ਮੈਂ ਟਿਊਸ਼ਨ ਤੇ। ਫਰੂਟ ਖਾ ਲਈਏ ਭਰਾਵਾ, ਫਰੂਟ ਲਿਆ ਮੈਂ ਇੱਕ, ਫਰੂਟ ਖਾ ਕੇ ਤੇ ਫਿਰ ਚੱਲਦਾ ਮਿੱਤਰੋ ਮੈਂ ਸੈਂਟਰ। ਮੋਟਰਸਾਈਕਲ ਕੱਢੀਏ ਬਾਹਰ, ਥੱਲੇ ਜਗ੍ਹਾ ਝੋਟਾ, ਉਹਨੂੰ ਕਰਦੇ ਆ ਸਟਾਰਟ, ਫਿਰ ਚੱਲਦੇ ਆ ਮਿੱਤਰੋ ਅਭੀ ਵੱਲ ਜਾਨੋ ਵੱਲ, ਫਿਰ ਜਾਣਾ ਸੈਂਟਰ। ਬੜਾ ਹੁੰਦਾ ਰਾਹ 'ਚ ਹੀ, ਸਾਰੇ ਘਰ ਆ ਨਾ, ਚੁੱਕਣੇ ਪੈਂਦੇ ਰਾਹ ਘਰੋਂ ਹੀ। ਕਰੀਏ ਆ ਰਿਹਾ ਬੈਗ ਤੇ ਪਾਈਏ ਤੇ ਚੱਲੀਏ ਹੁਣ ਸੈਂਟਰ। ਉਹ ਮਿੱਤਰੋ, ਹੁਣ ਆਪਾਂ ਆ ਚੁੱਕੇ ਹਾਂ ਟਿਊਸ਼ਨ ਸੈਂਟਰ ਤੇ ਪੂਰੇ ਰੈਡੀ ਸ਼ੈਡੀ, ਪਰ ਅੱਜ ਥੋੜੇ ਜਿਹੇ ਲੇਟ ਹੋ ਗਏ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਸ਼ਹਿਰ ਦੇ ਅੰਦਰ। ਜਾਨੂ ਭਾਈ, ਦੱਸੋ ਕਿ ਕਿੰਨਾ ਕੁ ਟ੍ਰੈਫਿਕ ਸੀ ਕਿਤੇ?
ਭਾਈ ਇੰਨਾ ਟ੍ਰੈਫਿਕ ਬਸ ਜਾਣ ਨੂੰ ਥਾਂ ਨਹੀਂ ਹੈਗਾ ਸਾਡੇ ਕੋਲ, ਮਸਾਂ ਹੀ ਆਏ ਕਿਤੇ।
ਹਾਂ,
ਹਾਂਜੀ, ਇਹ ਦੱਸੋ ਡਰਾਈਵਰ ਕਿਹੜਾ ਸੀ ਤੇ ਕਿਹਦੇ ਕਰਕੇ ਨਹੀਂ?
ਆਹ ਡਰਾਈਵਰ ਹੀ ਲਾਲ ਪੱਗ ਵਾਲਾ, ਨਹੀਂ ਲਾਲ ਪਰਨੇ ਵਾਲਾ।
ਲਾਲ ਬਾਗ ਵਾਲਾ ਭਾਈ ਡਰਾਈਵਰ ਸੀ, ਬਾਕੀ ਪੈਸੇਂਜਰ ਇਹਦੇ।
ਹਾਂਜੀ ਹਾਂਜੀ।
ਤੇ ਦੱਸ ਸਕਦੇ ਭਾਈ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਹੋਇਆ?
ਐਕਸਪੀਰੀਅੰਸ ਵੱਡੇ ਭਾਈ, ਤੁਸੀਂ ਦੱਸੋ ਕਿੰਨਾ ਰਿਹਾ ਤੁਹਾਡਾ?
ਐਕਸਪੀਰੀਅੰਸ ਬੜਾ ਵਧੀਆ ਸੀ, ਸਸਪੈਂਸ਼ਨ ਬੜੀ ਵਧੀਆ ਸੀ।
ਸਸਪੈਂਸ਼ਨ ਭਾਈ ਇਹਦੀਆਂ ਸੀ ਭਾਈ ਅੱਜ ਮੇਰੇ
ਤੇ ਹੁਣ ਮਿੱਤਰੋ ਆਪਾਂ ਚੱਲਦੇ ਆਂ ਵੀ ਸੈਂਟਰ, ਖੁੱਲਾ ਪਜਾਮਾ ਪਾਇਆ ਤੇ ਚੱਲੀਏ।
ਪਜਾਮਾ ਇਹਨਾਂ ਦਾ
ਅੱਜ ਬੂਟ ਪਾਏ ਭਾਈ ਉਹਨਾਂ ਨੇ।
ਸਰਾਰਾ ਪਾਇਆ ਸੀ।
ਚਲੋ ਭਾਈ, ਆਇਓ ਚਲੀਏ।
ਚਲੋ।
ਗੁੰਡ ਕਿਹੜੀ ਲੱਗੀ ਉੱਤੇ? ਆਹੋ, ਉਹ ਮਾਮਾ ਨਹੀਂ ਹੈ।
ਚੱਲ ਆ ਭਰਾਵਾ। ਲੋਕ ਮਿੱਤਰੋ, ਹੁਣ ਆਪਾਂ ਟਿਊਸ਼ਨ ਪੜ੍ਹ ਲਈਏ, ਟਿਊਸ਼ਨ ਪੜ੍ਹ ਕੇ ਚੱਲੇ ਆਂ ਵੀ ਘਰਾਂ ਨੂੰ ਤੇ ਫਿਰ ਚਲੀਏ। ਅੱਜ ਜਾਨੂ ਨੇ ਪਾਰਟੀ ਦੇਣੀ ਪਰ ਦਿੱਤੀ ਨਹੀਂ, ਮੁੱਕਰ ਗਿਆ ਐ, ਪਾਰਟੀ ਨਹੀਂ ਦਿੱਤੀ ਕਹਿੰਦੇ। ਆਹੀ ਬੰਦਾ ਜਿਹਨੇ ਪਾਰਟੀ ਨਹੀਂ ਦਿੱਤੀ, ਗੱਡੀ ਲੈ ਕੇ ਬਲੈਨੋ ਤੇ ਉਹ ਨਹੀਂ ਖੜਨਾ ਪੈਣਾ ਲੋਕ ਮਿੱਤਰੋ। ਹਾਂਜੀ, ਟਿਊਸ਼ਨ ਪੜ੍ਹ ਆਇਆ ਮਿੱਤਰੋ, ਹੁਣ ਆਪਾਂ ਚੱਲੇ ਆ ਘਰਾਂ ਨੂੰ।
ਹਾਂ।
ਤੇ ਝੋਟੇ ਦੇ ਅੱਗੇ ਪਿੱਛੇ ਕੋਈ ਸਕੂਟਰੀ ਲਾ ਗਿਆ ਸੀ, ਹੁਣ ਪਤਾ ਨੀ ਲੱਗਦਾ ਬਦਮਾਸ਼ੀ ਕੀ ਚੱਲ ਰਹੀ ਹੈ।
ਤੇ ਆਪਾਂ ਚੱਲਦੇ ਆ ਮਿੱਤਰੋ ਹੁਣ ਆਪਾਂ ਘਰੇ, ਤੇ ਜਾਨੂ ਭਾਜੀ ਦੱਸਣਗੇ। ਕੋਈ ਤੁਸੀਂ ਨੁਕਸਾਨ ਕਰੀ ਜਾਂਦੇ ਜੇ
ਉਹ ਤੋੜਦਾ ਹੀ ਉਹ ਕੀ ਤੋੜਿਆ ਸੀ?
ਭਾਈ ਲੈਟ ਦਾ ਪੀਸ ਟੁੱਟ ਗਿਆ ਭਾਈ ਆ
ਤੁਹਾਨੂੰ ਬੋਣਾ
ਉਹ ਤੋੜਤਾ ਭਾਈ ਕਿਨੇ?
ਲੱਗਦਾ ਮੇਰਾ ਭਾਈ ਟੁੱਟਾ ਕਿਸੇ ਪਾਸਿਓਂ।
ਹਾਂਜੀ ਹਾਂਜੀ ਭਾਈ ਦਾ ਨੁਕਸਾਨ ਹੋ ਚੁੱਕਾ 20,000 ਰੁਪਏ ਦਾ।
ਭਾਈ, ਗੱਲ ਸੁਣੋ, ਹੁਣ ਆਪਾਂ ਜਾਨੂ ਭਾਈ ਨੂੰ ਬੋਣਾ ਨਹੀਂ ਆਪਾਂ, ਠੀਕ ਹੈ ਨਾ? ਇਹਨਾਂ ਨੇ ਨੁਕਸਾਨ ਕੀਤਾ ਸਾਡਾ।
ਹਾਂਜੀ,
ਚਲੀਏ ਮਿੱਤਰੋ ਹੁਣ।
ਬਾਹਰ ਭਾਈ ਝੋਟੇ ਦਾ ਭਾਈ ਆ ਵੀ ਟੁੱਟ ਗਿਆ ਜੇ।
ਇਹ ਝੋਟੇ ਦੇ ਗੱਦਾਰ ਹੈ।
ਤੇ ਮਿੱਤਰੋ ਹੁਣ ਆਪਾਂ ਚੱਲਦੇ ਆ ਘਰੇ। ਇੱਥੇ ਸਾਨੂੰ ਲੋਕੀ ਵੇਖਣੇ ਤੇ ਅੱਜ ਫਿਰ ਪ੍ਰੋਗਰਾਮ ਹੈ, ਉਹਨਾਂ ਨੇ ਕਹਿਣਾ ਕੀ ਅੱਤ ਕਰਾਉਂਦੇ ਆ।
ਚਲੋ।
ਹਾਂਜੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਮੈਂ ਆ ਚੁੱਕਿਆ ਸੈਂਟਰੋਂ ਆ ਕੇ, ਤੇ ਹੁਣ ਆਪਾਂ ਕਾਰਵਾਈ ਪਾਉਣੀ ਆ। ਵੱਡਾ ਗੁੱਡਾ ਬਣਾਉਣਾ ਘੱਟੋ ਘੱਟ 6 ਫੁੱਟ ਦਾ, ਇੰਨਾ ਕੁ ਨਹੀਂ ਐਡਾ ਹੁੰਦਾ 6 ਫੁੱਟ ਦਾ, ਹਾਂ ਉਹ ਬਣਾਵਾਂਗੇ। ਤੇ let's make ਕਿ ਕਿੱਦਾਂ ਕਰ ਸਕਦੇ ਆ। ਬਜਟ ਤੇ ਸਾਡਾ ਮੈਨੂੰ ਲੱਗਦਾ ਮਸਾਂ ਹੀ 10-20 ਰੁਪਏ ਹੋਊਗਾ, ਨਹੀਂ ਵੱਧ ਤੋਂ ਵੱਧ 50 ਕਮੇਟੀ ਪਾਉਣੀ ਪੈਣੀ ਮੇਰਾ। ਤੇ ਬਾਕੀ ਹੁਣ ਤੁਹਾਨੂੰ ਮੈਂ ਮਿਲਦਾ ਬਾਅਦ ਚ, ਬਾਜ਼ਾਰ ਜਾਣ ਲੱਗਿਆ ਜਾਂ ਨੂਰ ਨੂੰ ਆਵਾਜ਼ ਮਾਰਾਂਗਾ ਉਦੋਂ, ਉਸ ਤਦ ਲਈ ਵੇਟ ਕਰੋ ਤੁਸੀਂ। 3 ਮੰਮਾ ਅੱਜ ਵੱਜ ਗਏ, 3 ਵੱਜ ਗਏ, 3 ਤੋਂ ਤਾਂ ਹੀ 3:30 ਹੋ ਗਏ ਨੇ, ਵਕਤ ਪੈ ਗਿਆ ਇੱਥੇ। ਬਸ ਠੀਕ ਆ ਫਿਰ। ਤੇ ਲਓ ਵੀ ਮਿੱਤਰੋ, ਹੁਣ ਆਪਾਂ ਚੱਲੇ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਇਹ ਵੱਡੇ ਗੁੱਡੇ ਦਾ ਲੈਣ ਸਮਾਨ। ਹੁਣ ਆਪਾਂ ਜਿਹੜਾ ਹੁਣ ਘਰੇ ਬਣਾਉਣਾ ਗੁੱਡਾ, ਉਹਦਾ ਸਮਾਨ ਲੈਣ ਚੱਲੇ ਆ। ਤੇ ਚੱਲਦੇ ਆ ਜਾ ਕੇ ਸ਼ਹਿਰ, ਪੁੱਛ ਤਾਛ ਕਰਦੇ ਆ ਕੀ ਹਿਸਾਬ ਹੈ, ਕਿੱਦਾਂ ਕੀ ਆ। ਤੇ ਚਲੀਏ ਗਏ, ਹੁਣ ਵੱਡਾ ਗੁੱਡਾ ਤੇ ਬਣਾਉਣਾ ਹੈ। ਅਭੀ ਵੀ ਆ ਨਾਲ, ਅਭੀ ਨੇ ਵੀ ਆਪਣੇ ਗੁੱਡੀਆਂ ਲਿਆਉਣੀਆਂ। ਅਭੀ ਭਾਈ ਦੱਸੋ ਕਿਹੜੀਆਂ ਕਿਹੜੀਆਂ ਗੁੱਡੀਆਂ ਲਿਆਉਣੀਆਂ ਤੁਸੀਂ?
ਗੁੱਡੀਆਂ
ਕੀ ਗੁੱਡੀਆਂ ਥੋੜਾ ਦੱਸੋਗੇ ਭਾਈ, ਕਿੱਦਾਂ ਕਿਹੜੀ ਹਿਸਾਬ ਗੁੱਡੀਆਂ ਲਿਆਉਣੀ?
ਦਾ ਨਾ ਵਾਲੀਆਂ ਭਾਈ।
ਦਸਾਂ ਵਾਲੀਆਂ ਹੋਈ, ਅਮੀਰ ਹੋ ਗਏ ਭਾਈ, ਕਿੱਥੇ ਪੰਜ ਪੰਜ ਵਾਲੀਆਂ ਲੈਂਦੇ ਹੁੰਦੇ ਸਾਡੇ ਨਾਲ।
ਹਾਂਜੀ, ਪੰਜ ਪੰਜ ਵਾਲੀਆਂ।
ਉਹ ਲੈ ਸਿੰਘ ਵੀ ਆ ਚੁੱਕੇ ਨੇ, ਪੂਰੇ ਕਰੈਕਟ ਟਾਈਮ ਤੇ ਆਏ ਨੇ ਸਿੰਘ। ਕਿੱਦਾਂ ਸਿੰਘ ਭਾਈ? ਉਹ ਨਵਾਂ ਫੋਨ ਲੈ ਲਿਆ ਵੀਰ ਹੁਣ।
ਉਹ ਨਵਾਂ ਫੋਨ ਨਹੀਂ ਭਾਈ, ਕਵਰ ਉਹ ਫੋਨ ਟੁੱਟ ਗਿਆ, ਕਵਰ ਪਾਤਾ, ਅੱਗੇ ਨਹੀਂ ਪਾਇਆ।
ਭਾਈ ਇਹ ਝੂਠ ਵੀ ਕਹਿ ਸਕਦੇ ਆਪਾਂ ਨਵਾਂ ਲੈ ਲਿਆ।
ਨਵਾਂ ਲਿਆ ਵਾ।
ਹਾਂ ਕਲਿੱਪ ਘੱਟ ਹੀ ਜਾਊਗੀ। ਹਾਂ ਨਵਾਂ ਲਿਆ। ਉਹ ਭਾਜੀ ਬਹੁਤ ਸ਼ਾਨਦਾਰ।
ਉਹਦਾ ਨਵਾਂ ਲਿਆਇਆ, ਪਹਿਲੇ ਬਲੈਕ ਹੀ ਨਾ, ਐਕਸਚੇਂਜ ਕਰਾਤਾ, ਐਕਸਚੇਂਜ ਨਹੀਂ ਕਰਾਇਆ, ਆਪਣਾ ਨਵਾਂ ਲੈ ਲਿਆ।
ਹਾਂਜੀ ਹਾਂਜੀ ਓਕੇ ਭਾਈ, ਇਹ ਤਾਂ ਵਧਾਈਆਂ ਹੋਣ।
ਤੇ ਭਾਈ ਰੌਣਕ ਦੇ ਜੇ।
ਗੇਅਰ ਪਾ, ਗੇਅਰ ਪਾ, ਹਾਂ ਹਾਂ ਵਧਾ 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 ਕੇ ਨਾ ਮਤਲਬ ਚਲਾ ਚਲਾ ਥੋੜੀ ਰੇਸ ਦੇ। ਹਾਂ ਹਾਂ ਵਾਹ ਵਾਹ, ਓਕੇ ਓਕੇ ਓਕੇ। ਅੱਗੇ ਥੋੜਾ ਟ੍ਰੈਫਿਕ ਹੀ, ਥੋੜਾ ਜਿਹਾ ਧਿਆਨ ਨਾਲ। ਮੈਂ ਤੈਨੂੰ ਪੱਟੇ ਨੇ ਕਰ ਲਿਆ ਮੋਟਰਸਾਈਕਲ ਸਟਾਰਟ ਤੇ ਚਲਾ ਵੀ ਰਿਹਾ, ਥੋੜਾ ਥੋੜਾ ਧਿਆਨ ਨਾਲ, ਹੱਥ ਨਾ ਕੰਬੇ। ਚਾ ਚਾ ਨਿੱਕਾ ਗੇਅਰ ਕਰ ਲੈ ਥੋੜਾ ਨਿੱਕਾ ਗੇਅਰ। ਹਾਂ ਥੋੜਾ ਨਿੱਕਾ, ਅੱਗੇ ਨੂੰ ਹੁੰਦੇ, ਅੱਗੇ ਨੂੰ। ਹਾਂ ਬਸ ਹੁਣ ਧਿਆਨ ਨਾਲ ਜਾਂਦੇ ਜਾਂਦੇ ਗੁੱਡੀਆਂ ਲੈਣ ਜਾਣੀਆਂ। ਮੈਂ ਕਿਹਾ ਜ਼ਿਆਦਾ ਖਾਈਏ, ਐਨੂੰ ਰੱਖ, ਐਨੂੰ ਹੱਥ ਸਿੱਧਾ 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 ਸਿੱਧਾ, ਨਿੱਕਾ ਕਲੱਚ ਦਾ ਧਿਆਨ ਰੱਖਣਾ ਥੋੜਾ। ਚੱਲ ਕੋਈ ਨਾ, ਜਾਂਦੇ ਜਾਂਦੇ ਜਾਂਦੇ। ਫਿਰ ਉਹਨੂੰ ਮਿਕਸ ਕਰ ਦਿਓ, ਤੁਹਾਨੂੰ ਪਤਾ ਜਵਾਬ ਮਿਕਸ ਕਰ ਦਿਓ ਥੋੜੀ ਦਹਾਂ ਦਹਾਂ ਵਾਲੀਆਂ।
ਵਧੀਆ ਗੁੱਡੇ ਆ ਨਾ। ਹਾਂਜੀ ਹਾਂਜੀ, ਇੱਕ ਦਰਜਨ ਬੜੀ ਆ। ਥੋੜੇ ਮੈਂ ਕਿਹਾ ਮਿਕਸ ਕਰ ਦਿਓ ਨਾ, ਰੰਗ ਥੋੜੇ ਵੱਖਰੇ ਵੱਖਰੇ ਹੋ ਜਾਣ। ਹਾਂ, ਅੱਛਾ ਕੀ ਇੱਥੇ ਲਾਈਏ ਬਾਹਰ ਦੁਕਾਨ ਬਹੁਤ ਵਧੀਆ ਆਂਟੀ। ਮਹੱਲੇ ਵਾਲੀ ਬੰਦ ਕੀਤੀ ਨੇ।
ਤੇ ਲੋ ਮਿੱਤਰੋ, ਆਪਾਂ ਇੱਕ ਦਰਜਨ ਆਂਟੀ ਨੂੰ ਕਹਿ ਕੇ ਤੇ ਲੱਗੇ ਆ ਕਢਾਉਣ। ਤੇ ਆ ਚੈੱਕ ਕਰੋ, ਇੱਕ ਦਰਜਨ ਆਪਣੀ ਆਂਟੀ ਨੇ ਕਰ ਦਿੱਤੀ ਪੂਰੀ ਪਾਸੇ, ਦਸਾਂ ਦਸਾਂ ਵਾਲੀ ਦਰਜਨ ਕਰਾ ਲਈ ਆ। ਤੇ ਆਂਟੀਆਂ ਦੇ ਹੈਗੀ 100 ਰੁਪਏ ਦਰਜਨ। ਮੈਂ ਕਿਹਾ ਚਲੋ ਠੀਕ ਆ। ਤੇ ਅਭੀ ਨੂੰ ਹੁਣ ਪੁੱਛਣ ਡਿਆ ਮੈਂ ਕਿ ਪੰਜਾਂ ਵਾਲੀ ਵੀ ਲੈਣੀ ਹੈ ਕਿ ਨਹੀਂ। ਤੇ ਅਭੀ ਵੀਰ ਲਿਆ ਕੱਢ ਮਾਇਆ, ਆਂਟੀ ਨੂੰ ਦੇ ਦੇ ਮਾਇਆ। ਚਲੋ ਵੀ ਆ ਇੱਧਰ ਹੁਣ ਵੇਖਿਆ, ਚੈੱਕ ਕਰੋ ਸਾਰੀ ਦੁਕਾਨ ਡਿਜ਼ਾਈਨ ਚੈੱਕ ਕਰੋ ਮਿੱਤਰੋ, ਕਿੰਨੇ ਸੋਹਣੇ ਸੋਹਣੇ ਗੁੱਡੇ ਆ। ਆ ਚੈੱਕ ਕਰੋ, ਓਕੇ ਆ ਪੂਰੇ। ਤੇ ਹੁਣ ਅਭੀ ਆਂਦਾ ਕਿ ਪੰਜਾਂ ਵਾਲੀ ਦਰਜਨ ਵੀ ਲੈਣੀ। ਮੈਂ ਕਿਹਾ ਚੱਲ ਠੀਕ ਆ ਯਾਰ। ਤੇ 100 200 ਲਿਆਂਦਾ ਸੀ, 100 ਰੁਪਿਆ ਫੇਰ ਵੱਧ ਗਿਆ। ਆਂਦਾ ਚੱਲ ਪੰਜਾਂ ਪੰਜਾਂ ਵਾਲੀ ਵੀ ਲੈ ਲਈਏ ਇੱਕ ਦਰਜਨ। ਆ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ ਮਿੱਤਰੋ, ਇੱਕ ਤੋਂ ਇੱਕ ਡਿਜ਼ਾਈਨ ਆ ਇੱਥੇ। ਹੁਣ ਆਪਾਂ ਆ ਚੈੱਕ ਕਰੋ, ਓ ਹੋ ਹੋ, ਡਿਜ਼ਾਈਨ ਬਹੁਤ ਵਧੀਆ। ਆਪਾਂ ਪਰ ਹਜੇ ਨਹੀਂ ਲੈਣੇ ਗੁੱਡੇ ਜਿਹੜੇ ਇਕੱਠੇ, ਇਹ ਥੋੜੇ ਜਿਹੇ ਡਾਊਨ ਨਹੀਂ ਉਦਾਂ ਹੀ ਖੜਨੇ ਆ।
ਕਰ ਦੋ, ਕਰ ਦੋ, ਕੋਈ ਇਹ ਵੀ ਮਿਕਸ ਜਿਹਾ ਹੀ ਕਰਿਓ।
ਤੇ ਚੈੱਕ ਕਰੋ ਮਿੱਤਰੋ, ਇਹ ਵੀ ਆਂਟੀ ਨੂੰ ਕਹਿ ਕੇ ਮਿਕਸ ਹੀ ਪਵਾਉਂਦੇ ਆ। ਚੈੱਕ ਕਰੋ ਗੁੱਡਾ ਤੁਸੀਂ ਵੇਖੋ, ਇੱਕ ਤੋਂ ਇੱਕ ਵੈਰਾਈਟੀ ਦਾ, ਇਹ ਲੋਹੜੀ ਲੱਗੇ ਕੋਈ ਨਹੀਂ ਲੱਭਣਾ। ਹੁਣ ਆਪਾਂ ਆਂਟੀ ਨੂੰ ਕਹਿ ਕੇ ਤੇ ਸਾਰੇ ਚੁੱਕਣ, ਸਾਰੇ ਕਹਿੰਦੇ ਮਤਲਬ ਇੱਕ ਦਰਜਨ ਹੋਰ ਚੁੱਕਣ ਲੱਗੇ ਪੰਜਾਂ ਪੰਜਾਂ ਵਾਲੀ।
ਹਾਂ, ਸੋਹਣੇ ਲੱਗਦੇ ਸਾਰੇ। ਸੱਚੀ ਵੇਖੀ ਕਿਹੜੀ ਰੋਟੀ
ਤੇ ਇਹ 60 ਰੁਪਏ ਦਰਜਨ ਆ ਆਪਣੀ, ਲੋਹੜੀ ਲਾਗੇ 80 ਰੁਪਏ ਦਰਜਨ ਹੋ ਜਾਂਦੀ ਹੁੰਦੀ ਆ।
ਦਰਜਨ ਮੋਮੀ
ਤੇ ਜਿਹੜੇ ਵੱਡੇ ਜਿਹੜੇ ਆਪਾਂ 100 ਰੁਪਏ ਦਰਜਨ ਪਿਆ, ਚੈੱਕ ਕਰੋ ਪੂਰੇ ਓਕੇ ਡਿਜ਼ਾਈਨ, ਪੂਰਾ ਓਕੇ ਮਿਕਸ ਕਰਕੇ ਆਪਾਂ ਦੋ ਦਰਜਨ ਚੈੱਕ ਕਰੋ ਲੈ ਲਈ ਆ। ਤੇ ਹੁਣ ਮੈਂ ਤੇ ਅਭੀ ਚੱਲੇ ਆ ਵੀ ਘਰੇ, ਪੇਮੈਂਟ ਕਰ ਦਈਏ ਫੇਰ ਵੀ 100 ਰੁਪਇਆ, ਤੇ ਮਗਰ 40 ਰੁਪਏ ਬਚੇ, 40 ਰੁਪਏ ਲੈ ਲੈਨੇ ਆ।
ਬਹੁਤ ਵਧੀਆ ਮਿੱਤਰੋ ਗੁੱਡੇ ਵੀਰ ਹੋਣੀ।
ਤੇ ਚਲੀਏ ਫਿਰ ਰਾਜ ਟੋਫੀ ਟਾਫੀ ਟੋਫੀ ਕਹਿਣਾ ਕੋਈ ਚੀਜ਼ ਖਾ ਲਾਂਗੇ, ਚੱਲ ਨਹੀਂ।
ਲੋ ਮਿੱਤਰੋ, ਆਪਾਂ ਵੱਡੇ ਗੁੱਡੇ ਦਾ ਸਮਾਨ ਪੁੱਛਿਆ, ਆਂਦੇ ਨਹੀਂ ਵੱਡੇ ਗੁੱਡੇ ਦਾ ਸਮਾਨ ਨਹੀਂ ਹੈਗਾ, ਪਰ ਆਹ ਚੈੱਕ ਕਰੋ ਬਾਈ, ਬਹੁਤ ਸਸਤੀਆਂ ਗੁੱਡੀਆਂ ਮਿਲਦੀਆਂ ਨੇ। ਆਹ ਲੋਕੇਸ਼ਨ ਚੈੱਕ ਕਰ ਲਓ ਲੋਕੇਸ਼ਨ। ਇਹ ਨਾਟ ਸਪਾਂਸਰ ਵੀਡੀਓ ਆ ਪਰ ਚੱਲ ਚਲੀਏ ਵੱਡੇ। ਹਾਂਜੀ ਵੀ ਮਿੱਤਰੋ, ਮੈਂ ਹੁਣ ਆ ਚੁੱਕਿਆ ਘਰੇ। ਅਭੀ ਨੂੰ ਘਰੇ ਛੱਡ ਕੇ ਮੈਂ ਵੀ ਆਪਣੇ ਘਰੇ ਆ ਚੁੱਕਿਆ। ਹੁਣ ਮੈਂ ਕਰਨ ਲੱਗਾ ਪਾਠ। ਤੇ ਹਾਂ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀਰ ਨਵਾਂ ਮਤਲਬ ਵੱਡਾ ਗੁੱਡਾ ਬਣਾਉਣਾ ਆ ਤੇ ਕੀ ਹਿਸਾਬ ਹੈ? ਕਹਿੰਦਾ ਵੀਰ ਸਾਡੇ ਕੋਲ ਨਹੀਂ ਇਹ ਮਟੀਰੀਅਲ ਮਿਲਣਾ, ਸਾਡੇ ਕੋਲ ਸਿਰਫ ਗੁੱਡੀਆਂ ਬਣੀਆਂ ਮਿਲਦੀਆਂ ਆ। ਤੇ ਮੈਂ ਉਹਨੂੰ ਆਖਿਆ ਜਾਂ ਪਲੇਨ ਗੁੱਡਾ ਦੇ ਦੇ, ਆਂਦਾ ਪਲੇਨ ਹੈ ਨਹੀਂ ਆ। ਪਲੇਨ ਜੇ ਗੁੱਡਾ ਮਿਲ ਜਾਂਦਾ ਨਾ ਤੇ ਉਹਦੇ ਤੇ ਆਪਣੇ ਚੈਨਲ ਦਾ ਲੋਗੋ ਲਾ ਕੇ ਤੇ ਲੋਹੜੀ ਤੇ ਲਾ ਦੇਣਾ ਸੀ। ਹੁਣ ਗੱਲ ਇੰਨੀ ਹੋਈ ਆ ਕਿ ਉਹਨੂੰ ਮੈਂ ਜਦੋਂ ਕਿਹਾ ਕਿ ਵੀਰੇ ਦਾ ਗੁੱਡੀਆਂ ਦਾ ਹਿਸਾਬ, ਤੇ ਉਹ ਆਂਦਾ ਕਿ ਵੀਰੇ ਜਿੱਥੋਂ ਬਣਦੀਆਂ ਨਾ ਗੁੱਡੀਆਂ, ਜਿੱਦਾਂ ਉਹ ਕਹਿੰਦਾ ਕਿ ਅਸੀਂ ਚੱਕਰੀ ਜੋ ਬਣਵਾ ਕੇ ਲਿਆਉਂਦੇ ਗੁੱਡੀਆਂ, ਮਤਲਬ ਉੱਥੋਂ ਅੰਮ੍ਰਿਤਸਰੋਂ ਵੀ ਆਂਦਾ ਕਈ ਗੁੱਡੀਆਂ ਅਸੀਂ ਕਰਵਾਈਆਂ ਆ। ਤੇ ਮੈਂ ਕਿਹਾ ਠੀਕ ਆ ਭਾਈ। ਤੇ ਉਹ ਆਂਦਾ ਫਿਰ ਜਿੱਥੇ ਹੁਣ ਬਣਦੀਆਂ ਗੁੱਡੀਆਂ ਉੱਥੋਂ ਤੈਨੂੰ ਸਮਾਨ ਲਿਆਉਣਾ ਪੈਣਾ, ਸਾਡੇ ਕੋਲ ਨਹੀਂ ਇਹ ਸਮਾਨ ਮਿਲਣਾ। ਮੈਂ ਕਿਹਾ ਠੀਕ ਆ। ਤੇ ਆਂਦਾ ਕਿੱਡਾ ਕੁ ਵੱਡਾ ਬਣਾਉਣਾ? ਆਂਦਾ ਜੇ ਤਾਂ ਨਿੱਕੀ ਜਿਹੀ ਗੁੱਡੀ ਬਣਾਉਣੀ ਆ, 10-20 ਵਾਲਾ ਗੁੱਡਾ ਬਣਾਉਣਾ ਫਿਰ ਤਾਂ ਬਣ ਜੂ। ਮੈਂ ਕਿਹਾ ਨਹੀਂ ਭਾਈ, ਵੱਡਾ ਗੁੱਡਾ ਬਣਾਉਣਾ, 6 ਫੁੱਟ ਦਾ ਤੀਲੇ ਸਾਡੇ ਕੋਲ ਪਏ ਆ। ਤੇ ਮੁੰਡੇ ਕੋ ਅਦੀਪ ਕੋਲ ਮਿੱਤਰੋ, ਅਦੀਪ ਕੋਲ 6 ਫੁੱਟ ਦੇ ਤੀਲੇ। ਤੇ ਉਹ ਹੁਣ ਕਹਿਣ ਡਿਆ ਆ ਕਿ ਜੇ ਤੇ ਉਹ ਗੁੱਡਾ ਬਣਾਉਣਾ ਆ ਤੇ ਉਹ ਫਿਰ ਉਹ ਬਾਜ਼ਾਰੋਂ ਲੈ ਕੇ ਆਉਣਾ ਪੈਣਾ ਕਾਗਜ਼, ਓਡਾ ਓਡਾ ਮਿਲਣਾ ਨਹੀਂ ਆ, ਨਹੀਂ ਤਾਂ ਫਿਰ ਦੋ ਕਾਗਜ਼ ਜੋੜ ਕੇ ਨਾ ਤੇ ਫਿਰ ਉਹ ਵੱਡਾ ਬਣਨਾ ਆ।
ਉਹਦਾ ਐਡਾ ਵੱਡਾ ਮਿਲਦਾ ਨਹੀਂ ਆ, ਐਡਾ ਕਾਗਜ਼ ਕਿੱਦਾਂ ਚੌੜਾਈ 'ਚ ਮਿਲਦਾ, ਉਹ ਵੀ ਦੋ ਕਾਗਜ਼ ਜੋੜ ਕੇ ਬਣਾਉਣਾ ਪੈਣਾ ਹੈ। ਕੋਈ ਨਾ ਫਿਰ ਮਿੱਤਰੋ, ਅੱਜ ਤੇ ਹੁਣ ਇੰਪੋਸੀਬਲ ਹੋ ਗਿਆ, ਇੰਪੋਸੀਬਲ ਕਹਿਣਾ ਮਤਲਬ ਅੱਜ ਤੇ ਰਹਿ ਗਿਆ ਫਿਰ ਕੰਮ। ਹੁਣ ਕੋਈ ਨਾ ਕੱਲ ਕਰਾਂਗੇ ਤੇ ਨਹੀਂ ਜਾਂ ਫਿਰ ਰਾਤ ਤੱਕ ਕਰ ਹੀ ਦੇਣਾ। ਮੈਂ ਕੋਸ਼ਿਸ਼ ਕਰਾਂਗੇ ਪੂਰੀ ਅੱਜ ਸਮਾਨ ਲਿਆਉਣ ਦੀ, ਸ਼ਹਿਰ ਜਾਣਾ ਪੈਣਾ। ਤੇ ਹੁਣ ਪਾਠ ਪੂਜਾ ਕਰਦੇ ਹਾਂ, ਮਿਲਦੇ ਫਿਰ ਬਾਅਦ ਚ। ਸੁੱਖ ਆਸਣ ਕਰਾ ਕੇ ਫਿਰ ਹੀ ਗੁਰਦੁਆਰੇ ਜਾਵਾਂਗੇ ਆਪਾਂ। ਚਾਰਜ ਲਾ ਲਈਏ ਫੋਨ ਭਰਾਵਾ। ਹਾਂਜੀ ਮਿੱਤਰੋ, ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ, ਹੁਣ ਮੈਂ ਆ ਚੁੱਕਿਆ ਵੀ ਘਰੋਂ ਪਾਠ ਪੂਜਾ ਕਰਨ ਤੋਂ ਬਾਅਦ ਗੁਰਦੁਆਰੇ ਸਾਹਿਬ ਮੈਂ ਚੱਲਾਂ ਆ, ਜੇ ਜਾਣ ਕੇ ਰਾਹ 'ਚ ਹੀ ਆ। ਤੇ ਆ ਰਿਹਾ ਗੁਰਦੁਆਰਾ ਸਾਹਿਬ ਆਪਣਾ, ਤੇ ਚਲੀਏ ਮਿੱਤਰੋ ਅੰਦਰ। ਖਾਲਸਾ ਵਾਹਿਗੁਰੂ ਫਤਿਹ ਜੀ। ਕੋਈ ਹੈ ਨਹੀਂ ਸਿੰਘ ਸੁੰਘ ਕੋਈ ਨਹੀਂ। ਹਾਂ ਸੱਚ ਤੁਹਾਨੂੰ ਦੱਸਣਾ, ਅੰਦਰ ਲਾਈਟਾਂ ਲੱਗ ਗਈਆਂ, ਬਹੁਤ ਜ਼ਿਆਦੀਆਂ ਲਾਈਟਾਂ, ਮਤਲਬ ਰੋਸ਼ਨ ਹੋ ਗਿਆ ਪੂਰਾ। ਆਪਣੇ ਹੁਣ ਸੰਥਿਆ ਕਰਨ ਦਾ ਪੂਰਾ ਪ੍ਰੋਗਰਾਮ ਓਕੇ ਹੋ ਗਿਆ, ਕਿਉਂਕਿ ਜਦੋਂ ਆਪਾਂ ਸੰਥਿਆ ਕਰਨੀ ਨਾ ਤੇ ਹਨੇਰੇ 'ਚ ਸੰਥਿਆ ਨਹੀਂ ਹੁੰਦੀ ਉਹ ਫਿਰ, ਤਾਂ ਕਰਕੇ ਮਿੱਤਰੋ। ਤੇ ਅੰਦਰ ਲੱਗ ਗਈਆਂ ਲਾਈਟਾਂ ਤੇ ਉੱਤੇ ਲੱਗਦੇ ਸਿਮਰਨ ਕਲਾਸ, ਤਾਂ ਕਰਕੇ। ਤੇ ਹੁਣ ਮਿੱਤਰੋ ਜਗਦੀਪ ਲੱਗਦਾ ਚੱਪਲਾਂ ਪਾ ਗਿਆ, ਹੁਣ ਚੱਲਦੇ ਆਪਾਂ ਸੁੱਖ ਆਸਣ ਕਰਾਉਂਦੇ, ਤੁਹਾਨੂੰ ਮਿਲਦੇ ਫਿਰ ਬਾਅਦ ਚੋਂ। ਹਾਂਜੀ ਮਿੱਤਰੋ, ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਸੀ, ਜਗਦੀਪ ਭਾਜੀ ਹੁਣ ਆਏ ਨੇ ਇੰਨਾ ਲੇਟ, ਤੇ ਅੱਜ ਸੁੱਖ ਆਸਣ ਮੈਂ ਮਤਲਬ ਅੱਜ ਸੁੱਖ ਆਸਣ ਵੀ ਹੋ ਗਿਆ, ਓਕੇ ਹੋ ਗਿਆ, ਸਭ ਕੁਝ ਹੋ ਗਿਆ।
ਉਹ ਦੱਸਿਆ
ਤੇ 6:30 ਆ ਗਏ ਜਗਦੀਪ ਭਾਜੀ।
ਦੱਸਿਆ ਨਹੀਂ।
ਤੇ ਹੁਣ ਆਪਾਂ ਬਸ ਚਪਲਾਂ ਪਾਉਣੀਆਂ ਤੇ ਚੱਲ ਜਾਣਾ ਘਰੇ। ਤੇ ਬਸ ਸੁੱਖ ਆਸਣ ਵੀ ਹੋ ਗਿਆ ਆਪਣਾ, ਸੰਥਿਆ ਵੀ ਕਲਾਸ ਲੱਗ ਗਈ। 400 ਤੇ ਕਿੰਨੇ ਅੰਗ ਤੇ? 80 ਅੰਗ ਤੇ 53 ਅੰਗ ਤੇ।
53।
ਉਹ ਨਹੀਂ, ਉਹ ਭਰਾਵਾ ਨਹੀਂ,
ਉਹ ਇੰਨੇ ਤੇ ਹੀ ਆ। 50, 50, 49।
ਹਾਂ 49 ਤੱਕ ਦੱਸਿਆ, ਹਾਂ 54।
54। 80 ਤੇ ਕਿੱਥੇ ਪਹੁੰਚ?
ਚੱਲਦੇ ਆ ਮਿੱਤਰੋ ਹੁਣ ਆਪਾਂ ਘਰੇ। ਕੀ ਆ ਬਾਬਾ ਜੀ, ਫੜ ਲਿਆ ਜੀ, ਫੜ ਲਿਆ ਜੀ, ਦੱਸੋ। ਫੜ ਲਿਆ, ਫੜ ਲਿਆ, ਦੱਸੋ ਦੱਸੋ।
ਪੁਰਾਣੀ ਹੈ।
ਆਹ ਦੇਖੋ ਬਾਬਾ ਜੀ, ਫੜਿਆ ਏ।
ਪੁਰਾਣੀ।
ਮਾਮਾ ਇਹ ਛੜਾ ਛੁੱਟ।
ਤੇ ਨਾਮ ਜਪਣਾ ਉੱਤੇ ਬਹਿ ਜਾ ਕਰੀ ਗੁਰਦੁਆਰੇ ਜਾ ਕੇ। ਉਹ ਕਿੱਥੇ ਜਾ ਕੇ ਬੈਠਾ?
ਕੀ ਕਰਨੇ ਆ?
ਉਹ ਉੱਥੋਂ ਕਿਸੇ ਦਾ ਤੂੰ ਤੂੰ ਮੈਂ ਹੋਈ ਤੇ ਤੂੰ।
The next day.
ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB ਲੋਕ ਚੈਨਲ ਵਿੱਚ ਗਾਇਸ। ਮੈਂ ਹੋ ਅੱਜ ਹੈ ਆਪਣਾ 7 ਤਰੀਕ, ਛੁੱਟੀਆਂ ਦੀ ਐਂਡਲਾ ਦਿਨ, ਤੇ ਅੱਜ ਚੱਲੇ ਅਸੀਂ ਖੇਡਣ। ਤੇ ਖੇਡਣ ਤੋਂ ਪਹਿਲਾਂ ਆਪਾਂ ਨੂੰ ਜਾਣਾ ਪੈਣਾ ਜਸਕੀਰਤ ਸਿੰਘ ਘਰ ਬਾਣਾ ਲੈਣ ਲਈ, ਤੇ ਨਾਲ ਮੈਂ ਦਮਾਲਾ ਸਾਹਿਬ ਲੈ ਕੇ ਦਮਾਲਾ ਸਾਹਿਬ ਬਣਾਉਣਾ ਆ। ਮੈਨੂੰ ਯਾਦ ਨਹੀਂ ਨਾ ਹੈਗੀ, ਤੁਹਾਨੂੰ ਪਤਾ ਥੋੜੀ ਹੈਗੀ, ਜ਼ਿਆਦਾ ਨਹੀਂ ਹੈਗੀ। ਹਾਂ, ਤੇ ਤੁਹਾਨੂੰ ਮੈਂ ਬਾਹਰ ਦਾ ਜੇ ਇੱਕ ਤਾਂ ਮੌਸਮ ਚੈੱਕ ਕਰਾਉਂਦਾ। ਸਵੇਰੇ ਸਵੇਰੇ ਉੱਠ ਕੇ ਨਹਾ ਧੋ ਕੇ ਓਕੇ ਹੋ ਚੁੱਕਾ। ਉਹ ਤਾਂ ਲੈ ਨੂਰ ਭਾਜੀ ਵੀ ਆ ਗਏ ਨੇ, ਦਮਾਲਾ ਬੰਨ੍ਹ ਆਏ ਪਹਿਲਾਂ ਹੀ।
ਵੇਲਾ ਅੱਜ ਆਪੇ ਮੈਂ ਕੋਸ਼ਿਸ਼ ਕੀਤੀ, ਵੱਜ ਗਿਆ।
ਮੋਹਣਾ ਸੋਹਣਾ ਵੱਜਾ ਹੀ ਅੱਜ।
ਵੇਲਾ ਕੋਸ਼ਿਸ਼ ਕੀਤੀ ਜਦੋਂ ਤੂੰ ਮੈਨੂੰ ਫੋਨ ਕੀਤਾ, ਮੈਂ ਉਦੋਂ ਐਂਡ ਲਾੜ ਲਾਉਣ ਡਿਆ।
ਵਾਹ, ਬੱਸ ਵਿੱਚ ਚਲੀਏ ਆਪਾਂ ਹੁਣ। ਬਹੁਤ ਸੋਹਣਾ ਵੱਜਾ, ਬਹੁਤਾ ਜ਼ਿਆਦਾ ਸੋਹਣਾ ਵੱਜਾ ਜੀ। ਚਲੀਏ।
ਉਦੋਂ ਚੰਗਾ ਮਾੜਾ ਸੀ।
ਲੋ ਮਿੱਤਰੋ, ਜਸਕਿਰਤ ਸਿੰਘ ਨਾਲ ਦੇ ਆਪਾਂ ਆ ਚੁੱਕੇ ਆ ਨਾਨਕੇ ਦੇ ਬੂਹੇ 'ਚ।
ਕਰ ਦਾਂਗੇ।
ਤੇ ਆਹੋ ਉਹ ਭਾਜੀ ਹੁਣੀ ਸੁੱਤੇ ਨੇ ਅਜੇ, 7, 10 ਹੋ ਚੱਲੇ ਭਾਈ, ਸੁੱਤੇ ਨੇ ਅਜੇ। 8 ਵਜੇ ਤੱਕ ਆਂਦੇ ਸੀ ਤਿਆਰ ਹੋਣਾ ਆ, ਪਰ ਥੋੜਾ ਟਾਈਮ ਜ਼ਿਆਦਾ ਹੋ ਗਿਆ, ਕੋਈ ਗੱਲ ਨਹੀਂ। ਪਰ ਆਪਾਂ ਮਿੰਟ ਅੱਧੇ ਘੰਟੇ 'ਚ ਆਪਾਂ ਤਿਆਰ ਹੋ ਜਾਣਾ। ਦਮਾਲੇ ਦੀ ਗੱਲ ਹੈ, ਦਮਾਲਾ ਸਾਹਿਬ ਸਾਨੂੰ ਮਿਲ ਗਿਆ ਫਿਰ ਠੀਕ ਆ, ਤੇ ਚੋਲਾ ਸਾਹਿਬ ਆਪਾਂ ਪਾ ਕੇ ਤੇ ਚੱਲ ਜਾਣਾ।
ਹਾਏ ਕਿਆ ਬਜਣਾ ਨਹੀਂ ਆਇਆ ਹੈ।
ਤੇ ਚੱਲਦੇ ਆ ਮਿੱਤਰੋ ਫਿਰ ਆਪਾਂ ਜਸਕਿਰਤ ਸਿੰਘ ਨਾਲੇ ਨਾਨਕੇ ਵਾਲੇ ਘਰੇ ਤੇ ਨਾਲੇ ਤਿਆਰ ਸ਼ਿਆਰ ਹੋਣੇ, ਤੁਹਾਨੂੰ ਮਿਲਦੇ ਫਿਰ ਸਿੱਧਾ ਤਿਆਰ ਸ਼ਿਆਰ ਹੋਣ ਤੋਂ ਬਾਅਦ। ਧੁੰਦ ਬੜੀ ਡਿੱਗਣ ਦੀ ਅੱਜ। ਲੋ ਮਿੱਤਰੋ, ਚੈੱਕ ਕਰ ਸਕਦੇ ਹੋ ਸਾਡੇ ਜਸਕਿਰਤ ਭਾਈ ਨੇ ਬੰਨ ਦਿੱਤਾ ਹੈ ਬਹੁਤ ਸੋਹਣਾ ਦਮਾਲਾ ਸਾਹਿਬ। ਤੇ ਹੁਣ ਆਪਾਂ ਚੱਲਦੇ ਆਂ ਵੀ ਘਰੇ, ਘਰ ਜਾ ਕੇ ਬਾਣਾ ਸਾਹਿਬ ਅਸੀਂ ਵੀ ਲੈ ਆਂਦਾ ਜਸਕਿਰਤ ਭਾਈ ਕੋ, ਹੁਣ ਉਹ ਵੀ ਆਪਾਂ ਪ੍ਰੈਸ ਕਰਾਉਣਾ ਅਜੇ। ਤੇ ਇਹ ਸਿੰਘ ਨੇ ਬਹੁਤ ਵਧੀਆ ਧਿਆਨ ਰੱਖਦੇ ਨੇ ਹਰ ਇੱਕ ਚੀਜ਼ ਦਾ। ਦਮਾਲੇ ਸਾਹਿਬ ਵੀ ਪ੍ਰੈਸ ਕਰਕੇ ਰੱਖਿਆ ਸੀ ਇਹਨਾਂ ਨੇ ਤੇ ਚੋਲਾ ਸਾਹਿਬ ਵੀ ਪ੍ਰੈਸ ਕਰਕੇ ਰੱਖਿਆ ਸੀ ਇਹਨਾਂ ਨੇ, ਬਿਲਕੁਲ ਵੱਟੋ ਵੱਟੀ ਬਿਲਕੁਲ ਨਹੀਂ ਹੋਇਆ ਇਹ ਤੇ ਮੈਨੂੰ ਲੱਗਣ ਡਿਆ। ਤੇ ਹੁਣ ਆਪਾਂ ਜਾ ਕੇ ਪ੍ਰੈਸ ਕਰਾਉਂਦੇ। ਚਲੀਏ ਇੱਧਰ। ਹਾਂਜੀ ਵੀ ਦੋਸਤੋ, ਹੁਣ ਆਪਾਂ ਤਿਆਰ ਸ਼ਿਆਰ ਹੋ ਚੁੱਕੇ ਆ ਸਾਰੇ ਸਿੰਘ ਆਪਾਂ ਓਕੇ, ਮੈਂ, ਹਰਮਨ, ਨੂਰ ਤੇ ਦੀਪ। ਚੈੱਕ ਕਰੋ ਮਗਰ ਵੀ ਸਿੰਘ ਓਕੇ ਸਾਰੇ ਜਾਣੇ। ਤੇ ਹੁਣ ਆਪਾਂ ਚੱਲਦੇ ਆ ਮਿੱਤਰੋ ਸਿੱਧਾ ਸ਼੍ਰੀ ਹਰਗੋਬਿੰਦਪੁਰ ਦਾ ਜੀ।
ਬਾਬਾ ਜੀ ਵੀ ਫਿਰ ਤਿਆਰ ਹੋ ਗਏ ਨਾ, ਚਲੋ ਸਾਹਿਬ ਨਾਲ ਰੋਕਤਾ ਉਹਨਾਂ ਨੂੰ, ਉਹਨਾਂ ਦੀ ਗੱਡੀ 'ਚ ਆ ਜਾਓ ਇਕੱਠੇ ਤੇ।
ਚਲੋ ਉਸਤਾਦ ਜੀ ਹੁਣ ਠੀਕ ਆ। ਤੇ ਲੋ ਮਿੱਤਰੋ, ਜਿਸ ਤਰ੍ਹਾਂ ਦੀ ਦੇਖ ਸਕਦੇ ਹੋ ਜਿਹੜੀ ਮੈਂ ਵੀਡੀਓ ਨਹੀਂ ਪਾਈ ਲਾਸਟ ਡੇ ਆਫ ਦਾ 2025 ਬਾਏ ਬਾਏ, ਉਹ ਮੈਂ ਥੰਬਨੇਲ ਚੇਂਜ ਕਰਤਾ ਆ। ਇਲੋਜੀਕਲੀ ਜਿਹਨੂੰ ਕਹਿ ਸਕਦੇ ਹੋ ਮੈਂ ਥੰਬਨੇਲ ਲਾਇਆ ਆ, ਜਿਹਨੂੰ ਵੇਖ ਕੇ ਲੋਕੀ ਵੀਡੀਓ ਨੂੰ ਕਲਿੱਕ ਤੇ ਕਰਨਗੇ, ਅਟਰੈਕਟਿਵ ਹੋਣਗੇ ਬਸ। ਤੇ ਵੀਡੀਓ ਵਿੱਚ ਤੁਹਾਨੂੰ ਪਤਾ ਆਪਣਾ ਵਲੋਗ ਹੀ ਆ, ਫਨੀ ਮੂਮੈਂਟਸ, ਹੋਰ ਵੱਧ ਤੋਂ ਵੱਧ ਕੀ ਕੁਝ ਵੀ ਨਹੀਂ ਹੈਗਾ। ਤੇ ਹੁਣ ਆਪਾਂ ਚੱਲੇ ਆ ਮਿੱਤਰੋ ਸ਼੍ਰੀ ਹਰਗੋਬਿੰਦਪੁਰ ਖੇਡਣ। ਤੇ ਆਪਣਾ ਆ ਸਿੰਘ ਆ ਨਾਲ ਸਾਡੇ ਨੂਰ ਭਾਈ, ਦੀਪ ਭਾਜੀ। ਕੀ ਬੋਲਣਾ ਚਾਹੋਗੇ ਭਾਈ, ਕੁਝ ਬੋਲਣਾ ਚਾਹੋਗੇ?
ਵਾਹਿਗੁਰੂ।
ਠੀਕ ਆ, ਵਧੀਆ ਗੱਲ ਆ ਭਾਈ। ਹੁਣ ਤੁਹਾਨੂੰ ਮਿਲਦੇ ਸਿੱਧਾ ਭਾਈ ਹੁਣ ਸ਼੍ਰੀ ਹਰਗੋਬਿੰਦਪੁਰ ਜਾ ਕੇ।
ਨਗਰ ਕੀਰਤਨ।
ਹਾਂ ਹਰਮਨ ਭਾਈ, ਇਹ ਕਲਾਸਾਂ ਲਾਉਂਦੇ ਨੇ ਆ, ਵਿਖਾਓ ਭਾਈ ਮਾੜਾ ਜਿਹਾ, ਕਰਿਓ ਹੁਣ ਤਾਂ।
ਨਹੀਂ ਲਾਈਆਂ ਭਾਈ।
ਇਹ ਕਲਾਸਾਂ ਲਾਉਂਦੇ ਇੱਥੇ ਬਹਿ ਕੇ। ਸਤਿ ਸ੍ਰੀ ਅਕਾਲ। ਪਹੁੰਚ ਗਏ ਮਿੱਤਰੋ ਬਸ।
ਇਹ ਕਿੱਧਰ ਵੜ ਜਾਂਦਾ ਇੱਧਰ ਹੀ ਹੋਣਾ ਵਾ ਗੁਰਦੁਆਰਾ, ਉਹ ਪਿੰਡ ਜਿਹਦੇ ਵਿੱਚ ਵਾ ਨਾ।
ਲੋ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਹਾਂ
ਉਹ ਬੂਟ ਤੇ ਗਏ।
ਪਤਾ ਨਹੀਂ, ਅਸੀਂ ਨਗਰਕੀਰਤਨ ਥੱਲੇ ਪਹੁੰਚ ਗਏ, ਪਾਲਕੀ ਸਾਹਿਬ ਵਾਲੀ ਗੱਡੀ ਟਰਾਲੀ ਖਲੋਤੀ
ਬਸ ਪਹੁੰਚ ਚੁੱਕੇ ਆ, ਚੈੱਕ ਕਰੋ। ਚਲੀਏ ਹੁਣ ਮਿੱਤਰੋ ਬਾਹਰ। ਉਸਤਾਦ ਜੀ, ਜੈਕਟ ਗੁਰਸੇ ਭਾਈ
ਤੇ ਲੇਟ ਹੀ ਬੜਾ ਕੀ ਤੁਹਾਨੂੰ ਕੀ ਟਾਈਮ ਪਾਉਣੇ ਆ।
ਬੂਟ ਪਾਉਣੇ ਆ?
ਉਹ ਜਰਾਬਾਂ ਨਹੀਂ ਜਾਣਾ ਸੀ।
ਫੜ ਨੂਰ ਬੂਟ ਯਾਰ।
ਗੰਦਿਆ
ਓਏ ਆਹ ਇਸ ਭਾਈ ਆ ਨੂਰ। ਹਾਂ ਹਾਂ ਹਾਂ, ਬੂਟ ਗੰਦੇ ਖਰਾਬ ਹੋਏ।
ਜਰਾਬਾਂ।
ਜਰਾਬਾਂ ਆਹੋ। ਮਿੱਤਰੋ, ਨਗਰਕੀਰਤਨ ਦੀ ਰਵਾਨਗੀ ਹੋ ਚੁੱਕੀ ਹੈ ਤੇ ਆਪਾਂ ਵੀ ਚੱਲੇ ਨਾਲ ਨਾਲ। ਚੱਕਰ ਚਾੜੀਏ ਬਸ ਹੁਣ। ਓਏ ਚਲੋ ਚਲੋ। ਲੋ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਨਗਰਕੀਰਤਨ ਦੇ ਨਾਲ ਨਾਲ ਜਾਂਦੇ ਆ। ਚਲੋ ਮਿੱਤਰੋ, ਹੁਣ ਸਟੇ ਆ ਇੱਥੇ ਘੜੀ ਕੁ ਦੀ, ਤੇ ਇੱਥੇ ਪ੍ਰਸ਼ਾਦਾ ਪਾਣੀ ਛਕਦੇ ਆ, ਫਿਰ ਅੱਗੋਂ ਹੋਰ ਚੱਲਦਾ ਪਿੰਡ ਦਾ ਪੂਰਾ ਚੱਕਰ ਮਾਰਨਾ ਅੱਜ। ਕਿੱਦਾਂ ਸਿੰਘ ਜੀ? ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ। ਕੋਈ ਬੋਲਣਾ ਚਾਹੋਗੇ ਅੱਜ ਦੇ ਮੌਕੇ ਤੇ? ਤੁਸੀਂ ਭਾਜੀ
ਅੱਜ ਦੇ ਮੌਕੇ ਤੇ ਮੈਂ ਸਿੰਘਾਂ ਨੂੰ ਇਹੀ ਕਹਿਣਾ ਚਾਹੂੰਗਾ।
ਤੇਰੀ ਨਹੀਂ ਬਣਾਉਣੀ ਭਰਾਵਾ, ਤੂੰ ਫੇਰ ਲਾਂਤਾਂ ਵਾਲੇ ਕੰਮ ਕਰਨੇ ਆ, ਫੇਰ ਤੂੰ ਭਾਵੇਂ ਛੱਤਰ ਪਵਾ ਦੇ।
ਖਾਲਸਾ ਵਾਹਿਗੁਰੂ ਫਤਿਹ।
ਏਦਾਂ ਨਹੀਂ ਪਤਾ ਤੈਨੂੰ?
ਨਹੀਂ।
ਗੁੱਸਾ ਤੇ ਨਹੀਂ ਕੀਤਾ ਵੀਰ?
ਨਹੀਂ ਨਹੀਂ,
ਕਰ ਜਾ, ਚੱਲ ਕੋਈ ਨਾ।
ਹੁਣ ਮੈਂ ਕਰਨਾ ਗੁੱਸਾ।
ਹੈਂ, ਫੋਨ ਕਰਨਾ?
ਮੈਂ ਟੈਂਕੀ ਦਾ ਮਾਰ ਲੱਗਾ ਛਾਲ ਪਰ।
ਜਲਦੀ ਜਾ ਮਾਮਾ, ਵਲੋਗ ਬਣ ਜਾਊਗਾ।
ਜਾ ਬਣਾ ਪਹਿਲਾਂ, ਮੈਂ ਫੇਰ ਮੈਂ ਤੁਰ ਕੇ ਜਾਊਂਗਾ।
ਚਲੋ ਮਿੱਤਰੋ, ਹੁਣ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਹੁਣ ਆਪਾਂ ਖੇਡਣ ਲੱਗੇ ਆ, ਤੇ ਤੁਹਾਨੂੰ ਸਾਰੇ ਰਾਹ ਨਹੀਂ ਵੀਡੀਓ ਬਣਾ ਸਕਦੇ, ਵਿਖਾ ਸਕਦਾ। ਬਾਕੀ ਜਿੰਨੇ ਜਿੰਨੇ ਕਲਿੱਪ ਬਣਾਉਣਗੇ ਉਹਨੇ ਤਾਂ ਵਿਖਾਵਾਂਗਾ ਮੈਂ ਤੁਹਾਨੂੰ।
ਤੂੰ ਆਪਣੀ ਢਾਲ ਸਹੀ ਫੜੀ, ਉਹ ਤੇਰੇ ਮੂੰਹ ਤੇ ਵੱਜਣੀ ਸੀ।
ਕਿੰਨੀ?
ਨਿੱਕੀਆਂ ਵੀ ਲੈਂਦੀਆਂ ਵਾ।
ਵੇਖਣ ਲੱਗਾ ਤੁਸੀਂ ਕਿੱਥੋਂ ਤੱਕ ਜਾਂਦੇ ਜੀ?
ਕਿਆ ਨਹੀਂ, ਆਹ ਕਰ ਤੇ ਲੋਈ ਵਾਲੀ ਦੋਵਾਂ ਮੈਨੂੰ ਤੁਹਾਡੇ ਨਾਲ।
ਚਲੋ ਚਲੋ ਸਿੰਘ। ਹੈਲੋ, ਓਏ ਬੋਲਣ ਦੋ, ਬੋਲਣ ਦੋ ਕੁਝ। ਚਲੋ ਮਿੱਤਰੋ, ਚੈੱਕ ਕਰ ਸਕਦੇ ਹੋ, ਨਗਰਕੀਰਤਨ ਹੋ ਰਿਹਾ ਮਗਰ, ਤੇ ਆਪਾਂ ਹੁਣ ਗਾੜੀ ਗਾੜੀ ਜਾਂਦੇ ਆ, ਤੇ ਆਪਾਂ ਹੁਣ ਨੈਕਸਟ ਪੜਾਅ ਤੇ ਜਾ ਕੇ ਹੈ ਹੁਣ ਆਪਾਂ ਨੈਕਸਟ
ਹੈਲੋ ਗਾਇਸ, ਸਬਸਕ੍ਰਾਈਬ ਕਰੋ। ਹੈਲੋ ਗਾਇਸ, ਸਬਸਕ੍ਰਾਈਬ ਸ਼ੱਕਰਪਾਰਾ ਲੱਡੂ ਵੀ ਕਰੋ, ਲੱਡੂ ਲੱਡੂ ਵੀ ਦੋ ਇਹਨੂੰ।
ਚੱਲਦੇ ਆ ਮਿੱਤਰੋ, ਹੁਣ ਆਪਾਂ ਅੱਗੇ ਜਾ ਕੇ ਨੈਕਸਟ ਪੜਾਅ ਤੇ ਲਾਉਂਦੇ ਜਾ ਕੇ ਖਾੜਾ।
ਲੋ ਮਿੱਤਰੋ, ਮੈਨੂੰ ਲੱਗਦਾ ਉਹ ਪਿੰਡ ਹੀ ਨਹੀਂ ਗੁਰੂਆ, ਉਹ ਪਿੰਡ ਵਾਹਵਾ ਅੱਗੇ ਰਹਿ ਗਿਆ। ਤੇ ਹੁਣ ਆਪਣਾ ਟਰਾਲੀ ਅੱਗੇ ਲੈ ਗਏ ਨੇ, ਚਾਹ ਪਾਣੀ ਦੇ ਛਕਾਉਣ, ਤੇ ਬਾਕੀ ਸਿੰਘ ਉਹ ਰਹੇ ਮਗਰ ਆਉਂਦੇ। ਤੇ ਮੈਂ ਵੀ ਹੁਣ ਆਪਾਂ ਸਾਰੇ ਤਿੰਨ ਚਾਰ ਸਿੰਘ ਆ, ਆਪਾਂ ਚੱਲੇ ਆ ਗਾੜੀ ਅੱਗੇ ਖਾੜਾ ਪਾਉਣਾ ਜਾ ਕੇ।
ਟਾਈਮ ਕਿੰਨਾ ਹੋ ਗਿਆ ਸਿੰਘ?
ਤੇ ਹੈਂ ਟਾਈਮ ਰੱਬ ਤੇਰਾ ਭਲਾ ਕਰੇ ਪੂਰੇ 11:55।
ਟਾਈਮ
ਚਲੋ ਚਲੋ ਮਿੱਤਰੋ, ਜਿਹੜਾ ਤੁਹਾਨੂੰ ਮੈਂ ਘੋੜੇ ਅੱਗੇ ਵਿਖਾਇਆ ਸੀ ਉਹੀ ਆ। ਤੇ ਕੀ ਨਾਂ ਆ? ਪੁੱਛਿਆ ਨਾਂ ਕੀ ਆ? ਪੁੱਛ ਲੈਣਾ ਸੀ ਨਾਂ ਕੀ।
ਨਾ ਕੀ ਇਹਦਾ ਇਹ?
ਸੋਨਾ। ਠੀਕ ਆ, ਸੋਨਾ।
ਹਾਂ, ਫੋਟੋ ਖਿੱਚ ਲਓ।
ਕੀ ਫੋਟੋ ਕੋਈ ਨਾ ਖਿੱਚ ਦਿੰਨੇ ਸਿੰਘ ਸਾਹਿਬ। ਚਲੀਏ ਮਿੱਤਰੋ, ਬਸ ਹੁਣ ਆਪਾਂ ਗਾਂਹ ਨੂੰ ਇੱਧਰੋਂ ਰਵਾਨਾ ਹੋਣਾ ਪਿੰਡ ਨੂੰ। ਚਲੀਏ। ਲੋ ਮਿੱਤਰੋ, ਅਸੀਂ ਇੱਕ ਹੋਰ ਪਿੰਡ ਵਿੱਚ ਆ ਚੁੱਕੇ, ਇੱਥੇ ਅਸੀਂ ਸਟੇ ਕੀਤੀ ਆ ਗੁਰਦੁਆਰੇ ਸਾਹਿਬ। ਚੈੱਕ ਕਰੋ, ਇੱਥੇ ਚਾਹ ਪਕੌੜੇ ਨਾਲ ਆ। ਤੇ ਇੱਥੇ ਸਿੰਘ ਹੁਣੀ ਦੇ ਪੈਂਤਰੇ ਮਾਰਨ, ਹੁਣ ਤੁਹਾਨੂੰ ਮਿਲਦੇ ਬਾਅਦ ਚ। ਇੱਥੋਂ ਰਵਾਨਾ ਹੋਣ ਲੱਗੇ ਆ। ਚਲੀਏ ਬਸ ਹੁਣ ਮਿੱਤਰੋ ਇੱਥੋਂ ਅਗਲੇ ਪਿੰਡ ਲਈ। ਲੋ ਮਿੱਤਰੋ, ਗੁਰਦੁਆਰੇ ਤੋਂ ਰਵਾਨਗੀ ਹੋਣ ਲੱਗੀ ਆ, ਬਸ ਟਰੈਕਟਰ ਹੋ ਗਏ ਸਟਾਰਟ ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ। ਘਰਾਂ ਨੂੰ ਕਹਿਣਾ ਮਤਲਬ ਨੈਕਸਟ ਡੈਸਟੀਨੇਸ਼ਨ ਤੇ ਚੱਲਦੇ ਆ ਮਿੱਤਰੋ ਹੁਣ ਆਪਾਂ।
हेलो हेलो गाइस, तो अब मैं आपका।
ਚਲੋ ਚਲੋ ਲਾਓ ਜੀ ਕਰੇ। ਸਤਿ ਸ੍ਰੀ ਅਕਾਲ,
ਗੱਜ ਗੱਜ ਗਾ ਜਾਵੇ ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਭਾਵੇ।
ਸਤਿ ਸ੍ਰੀ ਅਕਾਲ। ਚਲੋ ਮਿੱਤਰੋ, ਹੁਣ ਆਪਾਂ ਅਗਲੀ ਨੈਕਸਟ ਡੈਸਟੀਨੇਸ਼ਨ ਤੇ ਆ ਚੁੱਕੇ ਹਾਂ, ਮਤਲਬ ਨੈਕਸਟ ਗੁਰਦੁਆਰੇ ਤੇ। ਤੇ ਹੁਣ ਆਪਾਂ ਇੱਥੇ ਫਿਰ ਤੋਂ ਖੜਾ ਲਾਵਾਂਗੇ ਤੇ ਖੇਡਾਂਗੇ ਮਿੱਤਰੋ। ਬਾਅਦ ਥੋੜੀ ਜਿਹੀ ਸੱਟ ਲੱਗ ਗਈ ਹੈ ਤੇ ਹੁਣ ਆਪਾਂ ਚੱਲਦੇ। ਆਹੀ ਮੁੰਡੇ ਨੂੰ ਲਾਈ ਨੇ ਕਿਰਪਾਨ ਮਾਰੀ ਹੱਥ। ਚੱਲਦੇ ਆ। ਲੋ ਮਿੱਤਰੋ, ਇੱਥੇ ਪੇਸਟਰੀਆਂ ਲੰਗਰ, ਲੋਕੀ ਪੇਸਟਰੀਆਂ ਹੋ ਗਏ ਸਾਰੇ ਜਾਣੇ। ਤੇ ਆਜੋ ਹੁਣ ਅੱਗੇ ਚੱਲ ਨੂਰੇ, ਤੁਰਿਆ ਚੱਲ, ਤੁਰਿਆ ਚੱਲ, ਤੁਰਿਆ ਚੱਲ। ਚਲੀਏ ਮਿੱਤਰੋ ਹੁਣ ਬਸ, ਹੁਣ ਆਪਾਂ ਖੇਡਦੇ ਜਾਣਾ ਆ, ਬਸ ਸਮਾਪਤੀ ਅੱਧੇ ਘੰਟੇ ਘੰਟੇ ਤੱਕ। ਚਲੀਏ। ਚਮਚਾ ਨਹੀਂ ਹੈਗਾ ਓਏ, ਚਮਚਾ ਦੇ, ਚਮਚਾ ਦੇ। ਹੈਗਾ ਮੈਂ ਲਾਸਟ ਗੁਰਦੁਆਰਾ, ਇਸ ਤੋਂ ਬਾਅਦ ਸਿੱਧਾ ਆਪਾਂ ਜਿਹੜੇ ਗੁਰਦੁਆਰਾ ਸਟਾਰਟ ਕੀਤਾ ਉੱਥੇ ਹੀ ਜਾਣਾ ਆ। ਹਾਂਜੀ, ਤੇ ਹੁਣ ਆਪਾਂ ਆ ਚੁੱਕੇ ਹਾਂ ਤੇ ਸਿੱਖ ਗੁਰਦੁਆਰਾ ਤਪਸਥਾਨ। ਚਲੀਏ ਗਾਇਸ, ਲੰਗਰ ਨਾਮਿਆਣਾ ਸਾਹਿਬ ਗੁਰਦੁਆਰੇ ਦਾ ਨਾਂ ਆ। ਤੇ ਚਲੀਏ ਹੁਣ ਆਪਾਂ ਮੱਥਾ ਟੇਕੀਏ। ਆਹ ਘੋੜੇ ਦੀ ਮੈਂ ਵੀਡੀਓ ਨਹੀਂ ਬਣਾਈ ਗਈ ਮੇਰੇ ਕੋਲ, ਇਹ ਦੌੜਨ ਦਿਆ, ਬੜਾ ਤੇਜ਼ ਦੌੜਨ ਦਿਆ ਸੀ। ਆਹ ਨਵਾਂ ਸਿੰਘ ਆ ਤੇ ਇਹਦੇ ਬੜੀ ਜ਼ੋਰ ਦੀ ਸੋਟੀ ਵੱਜੀ।
ਹੈਲੋ ਗਾਇਸ, ਆ ਵੇਖੋ ਸੋਚ ਗਿਆ ਹੱਥ।
ਤੇ ਚਲੀਏ ਹੁਣ। ਸਿੰਘੋ, ਇੰਨਾ ਚਿਰ ਖਾੜਾ ਲਾਉਣ ਤੋਂ ਬਾਅਦ ਹੁਣ ਤੁਸੀਂ ਲੰਗਰ ਛਕਦੇ। ਹਾਂਜੀ ਹਾਂਜੀ, ਦੱਸੋ।
ਬੂਟ ਲਾਤੇ ਨੇ ਤੇ ਹੁਣ ਅਸੀਂ ਰੋਟੀ ਲੰਗਰ ਛਕਣ ਜਾਵਾਂਗੇ।
ਓਹੋ, ਕੀ ਫੋਨ ਮਾਮਾ ਹੀਰ ਦਾ। ਚਲੋ ਮਿੱਤਰੋ, ਲੰਗਰ ਛਕੀਏ ਹੁਣ ਜਾ ਕੇ ਆਪਾਂ। ਚਲੀਏ ਨਾ ਤੇਰਾ ਉਹ ਮੈਂ ਤੈਨੂੰ ਕੀ ਕਹਿਣਾ, ਉੱਥੇ ਜਾ ਕੇ ਖਿੱਚਦੇ ਆ, ਉੱਥੇ ਬਹੁਤ ਸੋਹਣੀ ਫੋਟੋ ਆਉਣੀ। ਲੋ ਮਿੱਤਰੋ, ਲੰਗਰ ਪ੍ਰਸ਼ਾਦਾ ਅਸੀਂ ਛਕਦੇ ਆ, ਪੂਰਾ ਓਕੇ ਹੋ ਚੁੱਕਿਆ। ਤੇ ਹੁਣ ਆਪਾਂ ਚੱਲੇ ਆ ਆਪਣੀ
ਜਾਣਾ ਮੋਟਰਸਾਈਕਲ, ਉਹ ਮੋਟਰਸਾਈਕਲ ਤੇ ਕਿੱਥੇ ਤੇ ਗੱਡੀ
ਟਰਾਲੀ ਲਾਗੇ। ਉਹ ਵੇਖੋ ਨਗਰਕੀਰਤਨ ਕਿੱਡਾ ਵੱਡਾ,
ਵੱਡਾ ਨਹੀਂ, ਸੰਗਤ ਜ਼ਿਆਦਾ।
ਵੇਖੋ ਕਿੱਥੋਂ ਤੱਕ ਆ। ਓਏ ਹੋਏ ਹੋਏ, ਇਹ ਇੱਥੋਂ ਤੱਕ 1 2 3 4 5 6 7 8 9 10 11 12 13 14 15 16 17 18 19 ਤੇ 20ਵੇਂ ਤੇ ਲੱਗੀ ਗੱਡੀ, ਤੇ 22 ਤੇ ਇਹ ਤੇ 23 ਤੇ ਉਹ 24 25, ਮਤਲਬ ਘੱਟੋ ਘੱਟ ਨਹੀਂ ਤੇ 30 ਕੁ ਸਾਧਨ ਹੈਗੇ ਆ ਨਗਰਕੀਰਤਨ ਦੇ।
ਠੀਕ ਹੈਗਾ ਯਾਰ।
ਤੇ ਸੰਗਤ ਵੀ ਬਹੁਤ ਜ਼ਿਆਦੀ ਲੰਗਰ ਛਕਣ ਦੀ ਆ ਸੰਗਤ। ਉਹ ਟਾਵਰ ਚੈੱਕ ਕਰੋ ਕਿੱਡੇ ਕਿੱਡੇ ਤਗੜੇ ਮਿੱਤਰੋ। ਹੁਣ ਆਪਾਂ ਬਸ ਚੜੀਏ, ਆਪਾਂ ਖੇਡੀਏ ਜਾ ਕੇ ਹੁਣ।
ਬੰਦ ਕਰ ਇਹਨੂੰ, ਮੇਰੀ ਫੋਟੋ ਖਿੱਚ।
ਲੋ ਮਿੱਤਰੋ, ਹੁਣ ਆਪਾਂ ਆ ਚੁੱਕੇ ਆ ਘਰਾਂ ਨੂੰ। ਚੈੱਕ ਕਰੋ ਨਗਰਕੀਰਤਨ, ਨਗਰਕੀਰਤਨ ਚੈੱਕ ਕਰੋ ਕਿੰਨੀ ਜ਼ਿਆਦੀ ਸੰਗਤ ਆ।
ਹੁਣ ਮਿੱਤਰੋ ਆਪਾਂ ਚੱਲੇ ਆ ਸਿੱਧਾ ਘਰਾਂ ਨੂੰ, ਬਸ ਗੁਰਦੁਆਰਾ ਸਾਹਿਬ ਆਖਰੀ ਸਟੇ ਆਪਣੀ ਜਿੱਥੇ ਗੁਰਦੁਆਰਾ ਸਾਹਿਬ ਆ। ਤੇ ਚੱਲੀਏ ਮਿੱਤਰੋ ਹੁਣ ਗੁਰਦੁਆਰਾ ਸਾਹਿਬ, ਉੱਥੇ ਖਾੜਾ ਲੱਗੂਗਾ, ਖਾੜੇ 'ਚ ਟੈਂਟ ਆਪਾਂ ਖਾੜਾ ਲਾਵਾਂਗੇ ਤੇ ਫਿਰ ਚੱਲਦੇ ਆਪਾਂ ਸਿੱਧਾ ਹੁਣ ਘਰੇ। ਠੰਡ ਬੜੀ ਹੋ ਚੁੱਕੀ ਹੈ ਪਰ, ਹਨਾ ਭਾਈ, ਠੰਡ ਹੋ ਗਈ ਨਾ? ਹਾਂ। ਲੋ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਆ, ਬਸ ਸਮਾਪਤ ਆ। ਆ ਰਿਹਾ ਗੁਰਦੁਆਰਾ ਜਿੱਥੇ ਸਮਾਪਤੀ ਹੋਣੀ ਸੀ। ਬਸ ਹੁਣ ਇੱਥੇ ਘੜੀ ਕੁ ਖੇਡਾਂਗੇ, ਖਾੜਾ ਲਾਵਾਂਗੇ, ਚੱਲ ਜਾਣਾ ਆਪਾਂ ਹੁਣ ਘਰੇ। ਬਸ ਖੇਡਦੇ ਆ। ਲੋ ਵੀ ਆਹ ਫੜ। ਲੋ ਵੀ ਮਿੱਤਰੋ, ਹੁਣ ਆਪਾਂ ਚੱਲੇ ਆ ਘਰਾਂ ਨੂੰ, ਹੋ ਗਈ ਆ ਸਮਾਪਤੀ। ਮੈਂ ਟਰਾਲੀ ਮਸਾਂ ਗਾਂਹ ਕਰਾਉਣ ਆਇਆ ਹਾਂ ਤੇ ਗਾਂਹ ਕਰਾਤੀ ਤੇ ਹੁਣ ਆਪਾਂ ਚੱਲੇ ਆ ਵੀ ਘਰਾਂ ਨੂੰ। ਚੈੱਕ ਕਰ ਸਕਦੇ ਹੋ। ਕਹਿਤਾ ਮੈਂ ਕਹਿਤਾ ਕਰਨ ਲੱਗੇ ਆ ਹਰਮਨ ਭਾਈ ਸਾਰੇ ਓਕੇ ਸਾਰੇ ਦੇ। ਹਾਂਜੀ, ਹੁਣ ਸਾਰੇ ਇੰਟਰੋ ਦੇ ਸਕਦੇ ਆ। ਤੇ ਆਹ ਸਾਡੇ ਵੀਰ ਜਿਨ੍ਹਾਂ ਨੇ ਢੋਲ ਵਜਾਇਆ ਸਾਰੀ ਦਿਹਾੜੀ ਅੱਜ। ਤੇ ਹਾਂਜੀ, ਤੇ ਹੁਣ ਬਸ ਆਪਾਂ ਚੱਲੇ ਮਿੱਤਰੋ ਘਰੇ, ਤੁਹਾਨੂੰ ਮਿਲਦੇ ਸਿੱਧਾ ਹੁਣ ਘਰ ਜਾ ਕੇ। ਚਲੋ ਵਾਹਿਗੁਰੂ ਜੀ ਖਾਲਸਾ ਫਤਿਹ। ਚਲੋ ਮਿੱਤਰੋ, ਉਹ ਸਾਡੀ ਆ ਚੁੱਕੀ ਆ ਹੁਣ ਗੱਡੀ ਜਿੱਥੇ ਆਪਾਂ ਬਹਿ ਕੇ ਜਾਣਾ ਹੈ ਤੇ ਆਪਾਂ ਸ਼ਸਤਰ ਲਿਆਉਣੇ ਆ ਰਹੇ ਸਾਡੇ ਸ਼ਸਤਰ। ਤੇ ਚਲੀਏ ਹੁਣ ਮਿੱਤਰੋ, ਆਪਾਂ ਵੀ ਗੱਡੀ 'ਚ ਬਹੀਏ ਜਾ ਕੇ। ਚਲੀਏ ਪਹੁੰਚੀਏ ਘਰੇ, ਠੰਡ ਬੜੀ ਲੱਗਣ ਦੀ ਮਿੱਤਰੋ। ਚਲੋ ਹੁਣ ਤੁਹਾਨੂੰ ਮਿਲਦੇ ਘਰ ਜਾ ਕੇ, ਸਾਡੀ ਜਗ੍ਹਾ ਨਾ ਕਿਸੇ ਨੇ ਮੱਦੀ ਹੋਵੇ, ਬਸ ਇੰਨੀ ਗੱਲ ਆ।
ਚੱਲੇ ਆਪਾਂ।
ਆਹੋ ਮਿੱਤਰੋ, ਮੈਂ ਹੁਣ ਆ ਚੁੱਕਿਆ ਘਰ ਤੇ ਘਰ ਆ ਕੇ ਠੰਡ ਲੱਗਣ ਦੀ ਮਿੱਤਰੋ। ਹੁਣ ਮੈਂ ਮਿੱਤਰੋ ਲਾਉਣਾ ਵੀ ਆਪਣਾ ਬਾਣਾ ਲਾ ਕੇ ਪਾਉਣਾ ਘਰ ਦੇ ਕੱਪੜੇ ਤੇ ਤੁਹਾਨੂੰ ਮਿਲਦਾ ਹੁਣ ਮੈਂ ਨੈਕਸਟ ਵਲੋਗ ਦੇ ਵਿੱਚ। Bye bye, tata and see you guys.